ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਜਿਹੜੀ ਸਾਡੀ ਜੇਸੀਟੀ ਮਿੱਲ ਦੇ ਲੇਬਰ ਦੀ ਆਵਾਜ਼ ਸਮੇਂ-ਸਮੇਂ ਤੇ ਚੱਕਦੇ ਰਹਿੰਦੇ ਹੋ, ਇਹਦੇ ਲਈ ਬਹੁਤ-ਬਹੁਤ ਧੰਨਵਾਦੀ ਹਾਂ। ਜਿਸ ਤਰੀਕੇ ਨਾਲ ਸਾਡੇ ਕੌਂਸਲਰ ਰਵੀ ਸਿੱਧੂ ਜੀ ਨੇ ਦੱਸਿਆ ਹੋਇਆ ਕਿ ਜੋ ਲੇਬਰ ਦੇ ਹੱਕ ਲਈ ਜੋ ਜਿੰਨੀ ਜਲਦੀ ਕੰਮ ਹੋਣਾ ਚਾਹੀਦਾ ਸੀਗਾ, ਉਹ ਬਹੁਤ ਸਲੋ ਚੱਲ ਰਿਹਾ ਹੈ ਔਰ ਹਜੇ ਵੀ ਸਾਨੂੰ ਕੁਝ ਲੱਗ ਨਹੀਂ ਰਿਹਾ ਕਿ ਜਲਦੀ ਇਹਨਾਂ ਨੂੰ ਕੋਈ ਹੱਕ ਮਿਲੇਗਾ। ਔਰ ਅੱਜ ਤੱਕ ਪ੍ਰਸ਼ਾਸਨ ਨੇ ਜਿਹੜੀ ਇਹਨਾਂ ਤੇ ਐਫ ਆਈ ਆਰ ਹੋਈ ਕੀਤੀਆਂ ਹੋਈਆਂ, ਉਹ ਤੇ ਬੜੀ ਢਿੱਲ ਵਰਤੀ ਹੋਈ ਆ, ਅੱਜ ਤੱਕ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ। ਤੇ ਇਹਦਾ ਬੜਾ ਰੋਸ਼ ਹੈ ਪੂਰੀ ਲੇਬਰ ਦੇ ਵਿੱਚ ਔਰ ਪੂਰੇ ਇੱਥੇ ਜਿੰਨੇ ਵੀ ਕਾਰਜਕਰਤਾ ਨੇ ਉਹਨਾਂ ਦੇ ਵਿੱਚ। ਤੇ ਇਹਦੇ ਕਰਕੇ ਜਿਹੜੀ ਐਤਵਾਰ ਇੱਕ ਦਿਨ ਦੀ ਅਸੀਂ ਸੰਕੇਤਕ ਜਿਹੜੀ ਹੜਤਾਲ ਪ੍ਰਸ਼ਾਸਨ ਦੇ ਅੱਗੇ ਕਰਨ ਜਾ ਰਹੇ ਹਾਂ ਔਰ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਆ ਲੇਬਰ ਦੀਆਂ, ਜਿਹੜਾ ਇਹਨਾਂ ਦਾ ਹੱਕ ਹੈ, ਉਹ ਇਹਨਾਂ ਨੂੰ ਜਲਦੀ ਦਿਵਾਓ। ਔਰ ਇਹਦੇ ਨਾਲ ਨਾਲ ਜਿੰਨੇ ਵੀ ਜੇਸੀਟੀ ਮਿੱਲ ਦੇ ਦੋਸ਼ੀ ਨੇ, ਉਹਨਾਂ ਤੇ ਜਾਂਚ ਕਰਕੇ ਗ੍ਰਿਫਤਾਰੀ ਉਹਨਾਂ ਦੀ ਹੁਣ ਤੱਕ ਹੋਣੀ ਚਾਹੀਦੀ ਸੀ, ਜੋ ਨਹੀਂ ਕੀਤੀ ਗਈ ਹੈਗੀ, ਉਹ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣ। ਔਰ ਜਿਨ੍ਹਾਂ ਤੇ ਐਫ ਆਈ ਆਰ ਹੋ ਚੁੱਕੀਆਂ ਨੇ ਬਾਈ ਨੇਮ, ਅੱਜ ਤੱਕ ਪ੍ਰਸ਼ਾਸਨ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਹੈਗਾ। ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਸਾਡੇ ਇੱਕ ਸੰਕੇਤਿਕ ਹੜਤਾਲ ਦਾ ਇੱਕੋ ਹੀ ਮੋਟਿਵ ਹੈ ਕਿ ਇਹਨਾਂ ਦੀ ਗ੍ਰਿਫਤਾਰੀ ਤੇ ਇੱਥੇ ਦੇ ਮਜ਼ਦੂਰਾਂ ਦਾ ਜਿਹੜਾ ਜਿੰਨਾ ਵੀ ਬਣਾਇਆ ਪੂਰਾ ਬਕਾਇਆ ਬਣਦਾ ਹੱਕ ਹੈ, ਉਹ ਇਹਨਾਂ ਨੂੰ ਦਿੱਤਾ ਜਾਵੇ। ਅਗਰ ਇਸ ਤੋਂ ਬਾਅਦ ਵੀ ਪ੍ਰਸ਼ਾਸਨ ਕੋਈ ਢਿੱਲਵਾਈ ਕਰਦਾ ਹੈ ਤੇ ਜੇ ਇਹ ਸਾਡਾ ਰੋਸ ਪ੍ਰਦਰਸ਼ਨ ਔਰ ਜਿਹੜਾ ਸੰਘਰਸ਼ ਹੈ, ਇਹ ਹੁਣ ਤੇਜ਼ ਹੋਏਗਾ, ਉਦੋਂ ਤੱਕ ਤੇਜ਼ ਹੋਏਗਾ ਜਦੋਂ ਤੱਕ ਇਹਨਾਂ ਦੀਆਂ ਜਿਹੜੀਆਂ ਪੂਰਾ ਜਿਹੜਾ ਇਹਨਾਂ ਦਾ ਹੱਕ ਹੈ, ਇਹਨਾਂ ਨੂੰ ਨਹੀਂ ਮਿਲਦਾ।
ਬੀਤੇ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਵੀ ਤੁਸੀਂ ਕਈ ਵਾਰ ਹੜਤਾਲਾਂ ਕੀਤੀਆਂ, ਕੀ ਤੁਹਾਡੀ ਹਾਲੇ ਤੱਕ ਮੰਗਾਂ ਪੂਰੀਆਂ ਨਹੀਂ ਹੋਈਆਂ? ਕਿੱਥੇ ਡਿਲੇ ਲੱਗ ਰਹੀ ਹੈ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਕਾਫੀ ਕੁਝ ਹੋਇਆ ਹੈ ਔਰ ਜਿਹਦੇ ਵਿੱਚ ਉਹਨੇ ਆਪਣੇ ਆਪ ਨੂੰ ਦਿਵਾਲੀਆ ਘੋਸ਼ਿਤ ਕਰ ਦਿੱਤਾ, ਕਈ ਕੁਝ ਹੋਇਆ, ਪਰ ਪ੍ਰਸ਼ਾਸਨ ਚਾਹੁੰਦਾ ਤਾਂ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟ ਕੇ ਬਹੁਤ ਜਲਦੀ ਇਹਨਾਂ ਨੂੰ ਹੱਕ ਦੇ ਸਕਦਾ ਸੀਗਾ, ਪਰ ਬਹੁਤ ਡਿਲੇ ਹੈ, ਕੁਝ ਕੋਰਟ ਦੇ ਇਸ਼ੂ ਹੈ, ਕੀ ਹੈ, ਇਹ ਤਾਂ ਚਲੋ ਉਹਨਾਂ ਨੂੰ ਪਤਾ। ਲੇਕਿਨ ਜਿਹੜੀ ਐਫ ਆਈ ਆਰ ਹੋਈਆਂ ਨੇ ਨਾ, ਐਫ ਆਈ ਆਰ ਬਾਈ ਨੇਮ ਨੇ ਇਹਨਾਂ ਤੇ, ਅੱਜ ਤੱਕ ਉਹਨਾਂ ਦੀ ਜਿਹੜੀ ਅਰੈਸਟ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਜੇ ਉਹ ਅਰੈਸਟ ਹੋ ਜਾਂਦੀ ਤੇ ਸ਼ਾਇਦ ਲੇਬਰ ਨੂੰ ਥੋੜਾ ਜਲਦੀ ਹੱਕ ਉਹਨਾਂ ਦਾ ਮਿਲ ਜਾਂਦਾ। ਇਸ ਦੇ ਨਾਲ ਹੀ ਜੋ ਇੱਥੇ ਪੀਐਫ ਦਾ ਟਰਸਟ ਆਪਣੇ ਜੇਸੀਟੀ ਮਿੱਲ ਦੇ ਵਿੱਚ ਬਣਿਆ ਹੋਇਆ ਹੈ, ਇਹਨਾਂ ਸਾਰਿਆਂ ਨੇ ਮਿਲ ਕੇ ਪੀਐਫ ਦਾ ਗਮਨ ਕੀਤਾ ਹੋਇਆ ਹੈ। ਔਰ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਬਾਈ ਨੇਮ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਕਰ ਦੇ, ਤਾਂ ਕਿ ਜਿਹੜਾ ਪੀਐਫ ਦਾ ਘੁਟਾਲਾ ਹੈ, ਉਹ ਜਲਦੀ ਉਹਦਾ ਮਸਲਾ ਹੱਲ ਹੋ ਜਾਂਦਾ ਤੇ ਲੇਬਰ ਨੂੰ ਜਿਹੜਾ ਅੱਜ ਇੰਨਾ ਤੰਗੀ ਦਾ ਦੌਰ ਨਿਕਲ ਰਿਹਾ ਹੈ, ਘੱਟ ਤੋਂ ਘੱਟ ਅੱਸੀ ਪਰਸੈਂਟ ਅੱਸੀ ਪਰਸੈਂਟ ਤਕਰੀਬਨ ਪੀਐਫ ਮਿਲਣ ਨਾਲ ਹੀ ਇਹਨਾਂ ਨੂੰ ਰਿਲੀਫ ਮਿਲ ਜਾਣਾ ਸੀਗਾ। ਇਸੇ ਤਹਿਤ ਤੇ ਅਸੀਂ ਇੱਕ ਐਸਪੀ ਸਾਹਿਬ ਨੂੰ ਕੰਪਲੇਂਟ ਵੀ ਦਿੱਤੀ ਹੋਈ ਆ ਮਜ਼ਦੂਰ ਜੇਸੀਟੀ ਮਜ਼ਦੂਰ ਵੱਲੋਂ, ਉਹ ਵੀ ਅੱਜ ਇਨਕੁਆਰੀ ਹੈ ਕਿੱਥੇ ਪਈ ਹੋਈ ਆ। ਬਾਰ-ਬਾਰ ਅਸੀਂ ਮੰਗ ਕੀਤੀ ਹੈ ਕਿ ਉੱਤੇ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਕੇ ਐਫ ਆਈ ਆਰ ਕੀਤੀ ਜਾਵੇ ਤਾਂ ਕਿ ਲੇਬਰ ਦੇ ਹੱਕ ਦੇ ਵਿੱਚ ਵੀ ਇੱਕ ਕਦਮ ਉਠਾਇਆ ਜਾਵੇ। ਤੇ ਇਹ ਤਮਾਮ ਸਾਰੀਆਂ ਜਿਹੜੀਆਂ ਮੰਗਾਂ, ਇਹਦੇ ਕਰਕੇ ਐਤਵਾਰ ਨੂੰ ਇੱਕ ਦਿਨ ਲਈ ਸਮੂਹ ਜੇਸੀਟੀ ਮਜ਼ਦੂਰ ਸਮਾਜ ਵੱਲੋਂ ਸੰਕੇਤਿਕ ਜਿਹੜੀ ਹੜਤਾਲ ਹੈ ਉਹ ਕੀਤੀ ਜਾ ਰਹੀ ਹੈ।
ਜਿਵੇਂ ਕਿ ਤੁਸੀਂ ਹੁਣੇ ਕਿਹਾ ਕਿ ਪੀਐਫ ਦੇ ਜਿਹੜੇ ਇੱਥੇ ਅਧਿਕਾਰੀ ਆ, ਉਹ ਵੀ ਮਿਲੇ ਭੁਗਤਣ ਵਾਲੇ ਕੰਮ ਹੋਇਆ, ਤੁਹਾਨੂੰ ਕਿਵੇਂ ਲੱਗਦਾ ਇਹ ਕਿਸ ਤਰ੍ਹਾਂ, ਮਤਲਬ ਉਹ ਵੀ ਤਾਂ ਮੁਲਾਜ਼ਮ ਹੈ?
ਦੇਖੋ, ਜਿਹੜੇ ਪੀਐਫ ਦਾ ਇਹਨਾਂ ਨੇ ਆਪਣਾ ਇੱਕ ਟਰਸਟ ਬਣਾਇਆ ਹੋਇਆ ਆ, ਇਹਨਾਂ ਦੇ ਵਿੱਚ ਸਰਕਾਰ ਦੀ ਕੋਈ ਇਨਵੋਲਵਮੈਂਟ ਨਹੀਂ ਸੀ, ਇਹਨਾਂ ਦੀ ਖੁਦ ਦੀ ਇਨਵੋਲਵਮੈਂਟ ਸੀ। ਇਹ ਕੀ ਕਰਦੇ ਰਹੇ ਇਹਨਾਂ ਨੂੰ ਪਤਾ ਹੈ। ਤੇ ਜੇ ਇਹੀ ਪੈਸਾ ਸਰਕਾਰ ਦੇ ਅੰਡਰ ਹੁੰਦਾ ਤੇ ਅੱਜ ਇਹਨਾਂ ਨੂੰ ਪੀਐਫ ਲਈ ਰੋਣਾ ਨਹੀਂ ਪੈਂਦਾ।
ਜਾਂ ਦੂਜੇ ਸ਼ਬਦਾਂ 'ਚ ਇਹ ਕਹਿ ਲਓ ਵੀ ਜੇ ਸਮੀਰ ਥਾਪਰ ਜਾਂ ਮੁਗਲਕਾ ਜਿੰਨੇ ਕਸੂਰਵਾਰ ਆ, ਉਹ ਜਿੰਨੇ ਵੀ ਸੱਤ ਅੱਠ ਟਰਸਟੀ ਆ, ਉਹ ਵੀ ਓਨੇ ਬਰਾਬਰ ਕਸੂਰਵਾਰ ਆ ਤੇ ਉਹਨਾਂ ਦੇ ਵੀ ਨਾਲ ਨਾਲ ਕਾਰਵਾਈ ਹੋਣੀ ਚਾਹੀਦੀ ਹੈ।
ਕਿਉਂਕਿ ਸਾਰਾ ਦੇ ਮਿਲੀ ਭੁਗਤ ਨਾਲ ਹੀ ਟਰਸਟ ਦਾ ਜਿਹੜਾ ਪੈਸਾ ਹੈ ਖੁਰਦ-ਬੁਰਦ ਹੋਇਆ ਹੈ, ਸਰਕਾਰ ਨੇ ਤਾਂ ਕੀਤਾ ਨਹੀਂ ਹੈ। ਇਹ ਤਾਂ ਟਰਸਟ ਜਿਹੜੇ ਸੀਗੇ, ਟਰਸਟ ਦੇ ਜਿਹੜੇ ਮੈਂਬਰ ਹੈ ਉਹ ਜ਼ਿੰਮੇਵਾਰ ਨੇ।
ਸਾਰੇ ਸਾਥੀਆਂ ਨੂੰ ਜੈ ਸ਼੍ਰੀ ਰਾਮ ਤੇ ਕ੍ਰਾਂਤੀਕਾਰੀ ਜੈ ਭੀਮ ਜੀ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਚੌਦਾਂ ਫਰਵਰੀ ਨੂੰ ਪੀਐਫ ਕਮਿਸ਼ਨਰ ਮੋਹਾਲੀ ਦੇ ਵਿੱਚ ਇੱਕ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਇਹ ਤੈਅ ਹੋਇਆ ਸੀ ਕਿ ਲਗਭਗ ਇੱਕ ਮਹੀਨੇ ਦੇ ਵਿੱਚ ਜੇਸੀਟੀ ਦੇ ਚੌਹਾਲ ਤੇ ਫਗਵਾੜੇ ਦਾ ਦੋਨਾਂ ਦਾ ਫੰਡ ਦਾ ਕੰਮ, ਪੀਐਫ ਦਾ ਕੰਮ ਮੁੱਕ ਜਾਊਗਾ। ਪਰ ਮੈਂ ਟਾਈਮ ਟੂ ਟਾਈਮ ਆਪਣੀ ਟੀਮ ਦੇ ਨਾਲ ਜਾਂਦਾ ਰਿਹਾ ਅੰਦਰ, ਕੰਮ ਬਹੁਤ ਹੀ ਸਲੋਲੀ ਚੱਲ ਰਿਹਾ ਹੈ। ਜਿਸ ਤਰ੍ਹਾਂ ਕਿ ਉਹ ਆਪਾਂ ਨੂੰ ਬੇਵਕੂਫੀ ਸਮਝ ਲਓ ਬਣਾ ਰਹੇ ਆ। ਜਿੰਨੀ ਸਪੀਡ ਨਾਲ ਹੋਣਾ ਚਾਹੀਦਾ ਸੀਗਾ, ਉਸ ਸਪੀਡ ਨਾਲ ਕੰਮ ਚੱਲ ਨਹੀਂ ਰਿਹਾ ਵਾ। ਤੇ ਕੱਲ੍ਹ ਵੀ ਮੈਂ ਜਾ ਕੇ ਆਇਆ। ਕੱਲ੍ਹ ਇੱਕ ਮੈਂ ਛੋਟੀ ਜਿਹੀ ਡਿਮਾਂਡ ਕੀਤੀ ਸੀ, ਕਮ ਸੇ ਕਮ ਪੈਸੇ ਤਾਂ ਜਦੋਂ ਤੁਸੀਂ ਬਣਾ ਕੇ ਡਾਟਾ ਸਾਰਾ ਪੀਐਫ ਕਮਿਸ਼ਨਰ ਜਾਂ ਪੀਐਫ ਡਿਪਾਰਟਮੈਂਟ ਨੂੰ ਦੇ ਦੇਣਾ ਵਾ, ਉਸ ਤੋਂ ਪਹਿਲਾਂ ਕਮ ਸੇ ਕਮ ਸਾਨੂੰ ਇੰਨਾ ਤਾਂ ਪਤਾ ਲੱਗੇ ਨਾ ਕਿ ਸਾਡਾ ਇੱਕ ਇੱਕ ਇੰਡੀਵਿਜੂਅਲ ਬੰਦੇ ਦਾ ਫੰਡ ਕਿੰਨਾ ਬਣਿਆ ਵਾ। ਤੇ ਉਹ ਵੀ ਉਹਨਾਂ ਨੇ ਚਲੋ ਦੇਣੇ 'ਚ ਮਨਾ ਕਰਤਾ ਜਾਂ ਬਹਾਨਾ ਮਾਰ ਦਿੱਤਾ ਵੀ ਅਸੀਂ ਪੀਐਫ ਕਮਿਸ਼ਨਰ ਸਾਹਿਬ ਉਹਨਾਂ ਤੋਂ ਪੁੱਛਾਂਗੇ, ਤੇ ਕੋਈ ਨਾ, ਉਹ ਉਹ ਵੀ ਆਪਾਂ ਲੈ ਲਵਾਂਗੇ। ਤੇ ਇਹਦੇ ਨਾਲ ਨਾਲ ਸਾਡਾ ਪੀਐਫ ਹੀ ਟਾਰਗੇਟ ਨਹੀਂ ਆ, ਸਾਡਾ ਫੁੱਲ ਐਂਡ ਫਾਈਨਲ the target ਆ, ਜਿਹੜਾ ਕਿ ਸ਼ੁਰੂ ਤੋਂ ਅਸੀਂ ਮੰਨ ਰਹੇ ਆ ਔਰ ਉਹਦੇ ਲਈ ਲੜਾਈ ਚੱਲ ਰਹੀ ਆ। ਔਰ ਬਹੁਤ ਹੀ ਜਲਦੀ ਅਗਰ ਸਾਨੂੰ ਲੱਗਿਆ ਵੀ ਪੀਐਫ ਸਾਡਾ ਡਿਲੇ ਹੋ ਰਿਹਾ ਵਾ ਜਾਂ ਪੀਐਫ ਡਿਪਾਰਟਮੈਂਟ ਇਹਨਾਂ ਨਾਲ ਮਿਲਿਆ ਹੋਇਆ ਵਾ ਜਾਂ ਦੋ ਹਜ਼ਾਰ ਤੇਈ ਤੱਕ ਮਿਲੂੰਗਾ, ਸਾਨੂੰ ਤਾਂ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਚਾਹੀਦਾ ਵਾ। ਜੇ ਉੱਥੇ ਦੋ ਸਾਲਾਂ ਦਾ ਪੀਐਫ ਜਮ੍ਹਾਂ ਨਹੀਂ ਹੋਇਆ ਤੇ ਉਹ ਪੀਐਫ ਡਿਪਾਰਟਮੈਂਟ ਦੀ ਫੇਲੀਅਰ ਆ ਜਾਂ ਜੇਸੀਟੀ ਮੈਨੇਜਮੈਂਟ ਦੀ ਫੇਲੀਅਰ ਆ। ਸਾਨੂੰ ਤਾਂ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਚਾਹੀਦਾ ਵਾ। ਜਿਸ ਤਰ੍ਹਾਂ ਕਿ ਅੱਜ ਆਪਾਂ ਸਾਰੇ ਸਾਥੀਆਂ ਨੇ ਸਲਾਹ ਕੀਤਾ ਵਾ, ਇੱਕ ਦਿਨ ਲਈ ਅਸੀਂ ਜੇਸੀਟੀ ਪ੍ਰਸ਼ਾਸਨ ਮਿਲ ਦੇ ਅੱਗੇ ਇੱਕ ਦਿਨ ਲਈ ਧਰਨਾ ਲਗਾਵਾਂਗੇ, ਜੋ ਕਿ ਸੰਡੇ ਹੋਊਗਾ। ਅਗਰ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਵੱਲੋਂ ਨਾ ਇੱਧਰ ਧਿਆਨ ਕੀਤਾ ਗਿਆ ਜਾਂ ਮੈਨੇਜਮੈਂਟ ਵੱਲੋਂ ਸਲੋਲੀ ਕੰਮ ਕੀਤਾ ਗਿਆ ਵਾ, ਤੇ ਹੁਣ ਇਹ ਸਾਡੀ ਅੱਗੇ ਮੂਵਮੈਂਟ ਜਿਹੜੀ ਬਹੁਤ ਤੇਜ਼ੀ ਨਾਲ ਚੱਲੂਗੀ ਔਰ ਫੁੱਲ ਐਂਡ ਫਾਈਨਲ ਹੀ ਲੈ ਕੇ ਅਸੀਂ ਇੱਥੋਂ ਜ- ਹਿੱਲਾ ਹਿੱਲਾਂਗੇ।
ਜਿਹੜਾ ਤੁਸੀਂ ਕਹਿ ਰਹੇ ਹੋ ਧਰਨਾ ਲਗਾਇਆ ਜਾਏਗਾ ਐਤਵਾਰ ਨੂੰ, ਇਹਦੀ ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਹੋਵੇਗੀ?
ਨੌ ਤੋਂ ਪੰਜ ਹੋਊਗੀ ਜੀ।
ਕੀ ਇਹਦੇ ਵਿੱਚ ਕੋਈ ਆਉਣ ਜਾਣ ਵਾਲਿਆਂ ਨੂੰ ਕਿਸੇ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੋਵੇਗੀ?
ਨਹੀਂ, ਸਾਡੇ ਵੱਲੋਂ ਕਿਸੇ ਵੀ ਪਹਿਲੋਂ ਵੀ ਜਦੋਂ ਜਦੋਂ ਧਰਨਾ ਲੱਗਦਾ ਰਿਹਾ ਵਾ, ਅਸੀਂ ਪੂਰੇ ਸ਼ਹਿਰ ਨਾਲ ਕੋਆਪਰੇਟ ਕਰੀਦਾ ਵਾ, ਲੰਘਣ ਵਾਲਿਆਂ ਨਾਲ ਕੋਆਪਰੇਟ ਕਰੀਦਾ, ਕਿਸੇ ਤਰ੍ਹਾਂ ਧੱਕਾ ਨਹੀਂ ਕਰੀਦਾ ਵਾ। ਇਸ ਵਾਰ ਵੀ ਅਸੀਂ ਆਪਣੀਆਂ ਮੰਗਾਂ ਲਈ ਕਰਾਂਗੇ, ਨਾ ਕਿ ਕਿਸੇ ਨੂੰ ਤੰਗ ਕਰਨ ਲਈ ਨਹੀਂ ਕਰਾਂਗੇ।